ਪਤਾ ਨਹੀਂ ਆ ਮੈਂ ਬੱਚਿਆਂ ਜੋਗਾ ਲਿਆਈ ਆ।
ਕਿੰਨਾ ਬੋਲ ਕੇ ਗਿਆ ਆ, ਮੇਰਾ ਨਾ ਮੂਡ ਖਰਾਬ ਹੋਇਆ। ਮੰਮੀ ਪਤਾ ਨਹੀਂ ਕਿੱਧਰ ਚਲੇ ਗਏ, ਆਏ ਨਹੀਂ ਹਜੇ ਤੱਕ, ਆਏ ਨਹੀਂ ਮੰਮੀ। ਆਜੋ ਮੰਮੀ, ਕਿੱਥੇ ਗਏ ਸੀਗੇ?
ਮੈਂ ਤੇ ਇੱਥੇ ਗਈ ਸਾਂ ਆ ਬੱਚੇ।
ਇੰਨਾ ਟਾਈਮ ਲਾਤਾ।
ਨਹੀਂ, ਉਹ ਬੱਚੇ ਮੰਗਦੇ ਸੀ, ਕਹਿੰਦੇ ਚੀਜ਼ ਲਿਆ।
ਹਾਂਜੀ, ਕੁਰਸੀ ਦਾ ਮੰਮੀ, ਚੇਅਰ ਦਾ।
ਨਹੀਂ, ਇੱਥੇ ਬਹਿ ਜਾਣੀ ਜੇ ਰੱਖ ਲਾ। ਕਹਿੰਦੇ ਸੀ ਚੀਜ਼ ਲਿਆ, ਉਹਦੇ ਵਿੱਚ ਪਾ ਕੇ ਨਾ
ਹਾਂਜੀ
ਤੇ ਕੁਝ ਬਣਾਵਾਂਗੇ, ਤੇ ਮੈਂ ਕਿਹਾ ਪਤਾ ਨਹੀਂ ਕਿ ਮੈਂ ਚੀਜ਼ ਲੈ ਆਵਾਂ ਜਾ ਕੇ। ਤੇ ਕੀ ਹੋਇਆ?
ਹਾਂਜੀ ਮੰਮਾ, ਕੁਛ ਨਹੀਂ ਹੈ,
ਕਿਉਂ?
ਕੁਛ ਨਹੀਂ ਹੈ ਮੰਮੀ ਜੀ। ਉਹ ਆਇਆ ਸੀ ਮਕਾਨ ਮਾਲਕ, ਇੰਨਾ ਬੋਲ ਕੇ ਗਿਆ।
ਚੱਲ ਅੱਛਾ, ਆਇਆ ਸੀ ਤੇ ਕੋਈ ਨਹੀਂ, ਫੇਰ ਕੀ ਹੋ ਗਿਆ? ਕਿਰਾਇਆ ਭਾੜਾ ਦਿੱਤਾ, ਕੋਈ ਗੱਲ। ਆ ਰੱਖ ਕੇ ਆ, ਇਹ ਤੇ ਫਰਿੱਜ 'ਚ ਰੱਖ ਕੇ ਨਹੀਂ ਤੇ ਖਰਾਬ ਹੋ ਜਾਣੀ। ਜਾ ਪਹਿਲਾਂ ਰੱਖ ਕੇ ਆ।
ਹਾਂ- ਹਾਂਜੀ ਠੀਕ ਹੈ ਮੰਮੀ, ਪਾਣੀ ਲੱਗਦਾ?
ਨਾ, ਪਾਣੀ ਨਹੀਂ ਮੈਂ ਪੀਣਾ। ਮੈਂ ਤਾਂ ਉਹਨੇ ਮੈਨੂੰ ਬੁਲਾ ਲਿਆ।
ਫ੍ਰਿਜਰ 'ਚ ਰੱਖਾਂ ਕਿ ਉੱਦਾਂ ਹੀ ਫਰਿੱਜ 'ਚ ਰੱਖਣੀ ਆ ਨਾ ਸੱਚ?
ਫਰਿੱਜ 'ਚ ਨਾ ਰੱਖੀ, ਫਰਿੱਜ 'ਚ ਰੱਖੀ।
ਠੀਕ ਹੈ ਮੰਮੀ।
ਪਤਾ ਨਹੀਂ ਕੀ ਹੋਇਆ, ਐਵੇਂ ਹੀ ਗੁੱਸਾ ਜਿਹਾ ਮੂੰਹ ਬਣਾ ਕੇ ਬੈਠੀ ਹੋਈ ਹੈ, ਰੱਬ ਜਾਣੇ ਕੀ ਹੋਇਆ ਹੈ। ਮੈਂ ਤਾਂ ਘਰੇ ਚੰਗੀ ਭਲੀ ਛੱਡ ਕੇ ਗਈ ਹਾਂ, ਕੋਈ ਏਦਾਂ ਦੀ ਗੱਲ ਨਹੀਂ ਸੀ। ਹੁਣ ਤੇ ਬੜਾ ਭੈੜਾ ਜਿਹਾ ਮੂੰਹ ਬਣਾਇਆ ਹੋਇਆ।
ਮੰਮੀ, ਇੰਨਾ ਬੋਲ ਕੇ ਗਿਆ ਅੱਜ ਮਕਾਨ ਮਾਲਕ, ਮਕਾਨ ਮਾਲਕ।
ਕੌਣ ਕੌਣ? ਕਿਉਂ?
ਇੰਨਾ ਉਹਨੂੰ ਇੰਨੀ ਹੀ ਨਹੀਂ ਹੈਗੀ ਵੀ ਚਲ ਕਿਸੇ ਦੀ ਨੂੰਹ ਆ, ਕਿਸੇ ਦੀ ਧੀ ਆ, ਸਭ ਦੀ ਨੂੰਹਾਂ ਧੀਆਂ ਤੇ ਸਭ ਦੀ ਇੱਕੋ ਜਿਹੀਆਂ ਹੁੰਦੀਆਂ ਨੇ।
ਹਮ,
ਮਕਾਨ ਮਾਲਕ ਕੀ ਤੇ ਕਿਰਾਏਦਾਰ ਕੀ, ਹਨਾ?
ਹਮ, ਹਮ।
ਮੰਮਾ ਇੰਨਾ ਫਾਲਤੂ ਬੋਲਿਆ, ਤੁਸੀਂ ਆਹ ਗੰਦ ਪਾਇਆ, ਤੁਸੀਂ ਬੱਚਿਆਂ ਨੂੰ ਗੰਦ ਪਵਾਇਆ, ਤੁਸੀਂ ਕੰਧਾਂ ਤੇ ਲੀਕਾਂ ਮਾਰੀਆਂ ਨੇ, ਉਹ ਮਾਰਿਆ। ਮੈਂ ਕਿਹਾ ਅੰਕਲ ਜੀ, ਅਸੀਂ ਕੀ ਬੱਚਿਆਂ ਨੇ ਲੀਕਾਂ ਮਾਰੀਆਂ, ਜਦੋਂ ਆਪਾਂ ਆਏ ਸੀ ਉਦੋਂ ਹੀ ਲਕੀਰਾਂ ਤੇ ਵੱਜੀਆਂ ਹੋਈਆਂ ਸੀ। ਚਲੋ ਇੱਕ ਤਾਂ ਸਾਡੇ ਬੱਚਿਆਂ ਨੇ ਲਕੀਰ ਮਾਰਤੀ ਆ। ਇੰਨਾ ਫਾਲਤੂ ਬੋਲਿਆ ਭਾਈ, ਇੰਨਾ ਫਾਲਤੂ ਬੋਲਿਆ।
ਕੀ ਕਿਹਾ?
ਕਹਿੰਦਾ ਨਾਲੇ ਮਕਾਨ ਖਾਲੀ ਕਰੋ।
ਨਹੀਂ, ਮਕਾਨ ਤੈਨੂੰ ਭੁਲੇਖਾ ਲੱਗਾ ਆ। ਮਕਾਨ ਖਾਲੀ ਸੀ ਤੇ ਕਿਰਾਇਆ ਭਾੜਾ ਦਿੱਤਾ ਹੋਇਆ ਆ। ਆਏ ਰੂਟੀਨ ਤੇ ਅਸੀਂ ਤੇ ਕਿਰਾਇਆ ਭਾੜਾ ਦਿੰਦੇ ਹਾਂ।
ਮੰਮਾ ਨਹੀਂ, ਭੁਲੇਖਾ ਨਹੀਂ ਲੱਗਾ। ਉਹ ਕਹਿੰਦਾ ਆ ਤੁਸੀਂ ਆਪਣਾ ਹੋਰ ਕਿਤੇ ਵੇਖੋ, ਮਕਾਨ ਖਾਲੀ ਕਰੋ, ਸਾਨੂੰ ਖਾਲੀ ਕਰਨਾ ਆ, ਅਸੀਂ ਰਿਪੇਅਰ ਕਰਾਉਣਾ ਆ।
ਤੇ ਰਿਪੇਅਰ ਕੀ ਕਰਾਉਣਾ? ਰਿਪੇਅਰ ਤਾਂ ਅਸੀਂ ਆ ਉਂਝ ਸਾਡੇ ਬੱਚਿਆਂ ਨੇ ਪਾ ਹੀ ਦਿੱਤੇ ਨੇ ਲੀਕ ਲੀਕਾਂ। ਚੱਲ ਛੋਟੇ ਸਾਡੇ ਬੱਚੇ ਨੇ, ਜੇ ਪਾ ਹੀ ਦਿੱਤੇ ਤੇ ਮੈਂ ਤੇ ਕਿਹਾ ਸੀ ਸਾਰਾ ਕੁਝ ਤੁਹਾਨੂੰ ਕੰਪਲੀਟ ਕਰਾ ਕੇ ਦੇਵਾਂਗੇ। ਕੋਈ ਨਾ, ਅਸੀਂ ਪੰਜ ਹਜ਼ਾਰ ਕਿਰਾਇਆ ਦਿੰਦੇ ਆ ਤੇ ਅਸੀਂ ਰਹਿਣਾ ਵੀ ਤੇ ਹੈਗਾ ਹੀ, ਬੱਚਿਆਂ ਨੇ ਕਿੱਥੇ ਜਾਣਾ ਹੈ?
ਹਾਂਜੀ ਮੰਮਾ,
ਇਸ ਤਰ੍ਹਾਂ ਨਹੀਂ ਨਾ ਕਰਨਾ ਚਾਹੀਦਾ।
ਇਹ ਥੋੜ੍ਹੇ ਵੀ ਭਲਾ ਮਕਾਨ ਮਾਲਕ ਉਹਨਾਂ ਦੇ ਬੱਚੇ ਨਹੀਂ ਹੋਣੇ ਚਾਹੀਦੇ, ਬੱਚੇ ਹੁੰਦੇ ਰੱਬ ਦੀ ਦਾਤ,
ਤੇ ਫਿਰ ਕਿਰਾਇਆ ਹੀ ਕਾਹਦਾ ਦੇਣਾ ਜੇ ਸਾਡੇ ਬੱਚੇ ਨਹੀਂ?
ਬੱਚੇ ਹੀ ਖੁਸ਼ ਹੁੰਦੇ।
ਬੱਚੇ ਨਾ ਖੁਸ਼ ਹੋਣਗੇ, ਕਿਰਾਇਆ ਹੀ ਕਾਹਦਾ ਦੇਣਾ?
ਹਾਂਜੀ
ਅੱਛਾ, ਚੱਲ ਕੋਈ ਗੱਲ ਨਹੀਂ, ਉਹਨਾਂ ਮਕਾਨ ਮਾਲਕ ਦੀ ਤਾਂ ਕੋਈ ਨਾ ਆਦਤ ਹੁੰਦੀ ਆ, ਭਾਵੇਂ ਕਿਰਾਇਆ ਵੀ ਦੇ ਦਈਏ ਨਾ ਤੇ ਟੋਕਾ ਟਾਕੀ ਦੀ ਆਦਤ ਤੇ ਹੁੰਦੀ। ਚੱਲ ਟੋਕ ਟੂਕ ਗਿਆ ਹੋਣਾ ਆ, ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛ ਲਵਾਂਗੀ ਵੀ ਕੀ ਗੱਲ ਹੋਈ ਆ। ਅਸੀਂ ਤੇ ਕਿਰਾਇਆ ਬੜੇ ਹਿਸਾਬ ਸਿਰ ਨਾਲ ਸਿਰੇ ਸਿਰ ਨਾਲ ਦਿੰਦੇ ਆ, ਤੇ ਇਸ ਤਰ੍ਹਾਂ ਦੀ ਕਿਹੜੀ ਗੱਲ ਹੋ ਗਈ ਆ ਵੀ ਤੂੰ ਗੱਲਾਂ ਬਾਤਾਂ ਬੜਾ ਬੋਲ ਕੇ ਆਇਆ ਆ ਤੂੰ।
ਮੰਮਾ ਤੁਸੀਂ ਚਲੇ ਗਏ ਤੇ ਤੇ ਦੁਪਹਿਰ ਹੋਈ ਸੀ ਤੇ ਮੈਂ ਤਾਂ ਬੂਹਾ ਹੀ ਨਹੀਂ ਸੀ ਖੋਲਣਾ, ਪਰ ਮਕਾਨ ਮਾਲਕ ਨੂੰ ਵੇਖ ਕੇ ਮੰਮਾ ਮੈਨੂੰ ਬੂਹਾ ਵੀ ਖੋਲਣਾ ਪਿਆ। ਇਹ ਥੋੜ੍ਹੀ ਆ ਵੀ ਬੂਹਾ ਖੋਲੋ, ਮਕਾਨ ਮਾਲਕ ਹੋਵੇ ਚਾਹੇ ਕੋਈ ਵੀ ਹੋਵੇ, ਦੁਪਹਿਰੇ ਕਿਸੇ ਕਰਕੇ ਨਹੀਂ ਬੂਹਾ ਖੋਲਣਾ ਚਾਹੀਦਾ। ਮੈਨੂੰ ਮਕਾਨ ਮਾਲਕ ਕਰਕੇ, ਭਾਈ ਕਰਕੇ ਬੂਹਾ ਵੀ ਖੋਲਣਾ ਪਿਆ। ਮੈਨੂੰ ਨਾ ਕੁਛ ਚੰਗਾ ਨਹੀਂ ਲੱਗਦਾ ਪਿਆ ਸੀ।
ਅੱਗੇ ਹੀ ਮਕਾਨ ਲਿਆ ਸੀ ਤੇ ਉਹਦੇ ਵਿੱਚ ਉਹਨਾਂ ਨੇ ਅਸੀਂ ਵਿੱਚ ਹੀ ਸਾਂ ਤੇ ਉਹਨਾਂ ਨੇ ਵਿਕਣਾ ਲਾ ਦਿੱਤਾ। ਉਦੋਂ ਨਹੀਂ ਰਹਿੰਦੇ ਆਪਾਂ, ਉਹਨੇ ਅਸੀਂ ਵਿੱਚ ਹੀ ਸਾਂ ਤੇ ਉਹਨਾਂ ਨੇ ਵਿਕਣਾ ਲਾ ਦਿੱਤਾ।
ਆਹੋ,
ਤੇ ਅਸੀਂ ਰੋਟੀ ਪਕਾਉਂਦੇ ਹੋਣਾ ਤੇ ਜਿਹੜੇ ਗ੍ਰਾਹਕ ਆਉਂਦੇ ਉੱਤੋਂ ਦੀ ਟੱਪ ਟੱਪ ਸਾਡੀਆਂ ਰੋਟੀਆਂ ਜਾਣੀਆਂ, ਹੈ ਨਾ, ਵੀ ਅਸੀਂ ਵੇ ਵੇਕਣਾ ਵਿਕਣਾ ਲਾਇਆ ਹੋਇਆ ਤੇ ਗ੍ਰਾਹਕ ਨੇ ਜਿਹੜਾ ਆਉਣਾ ਸਾਨੂੰ, ਅਸੀਂ ਰੋਟੀਆਂ ਵੀ ਖਾਂਦੇ ਉੱਤੋਂ ਦੀ ਟੱਪ ਟੱਪ ਜਾਂਦੇ ਹੁੰਦੇ ਸੀ ਤੇ ਰੱਬ ਰੱਬ ਨੂੰ।
ਰੋਟੀਆਂ ਜਾਣ ਵੇਖਣਾ। ਹਾਂ, ਇਹ ਵੀ ਨਹੀਂ ਵੇਖਣਾ ਵੀ ਕੋਈ ਅੰਦਰ ਸੁੱਤਾ ਤੇ ਅੰਦਰ ਆ ਜਾਣਾ ਤੇ ਮਕਾਨ ਵੇਖਣ ਲੱਗ ਜਾਣਾ।
ਹਾਂ, ਦੁਪਹਿਰੇ ਤਿੱਖੜ ਆ ਜਾਣਾ, ਤਿੰਨ ਵਜੇ ਵੀ ਗ੍ਰਾਹਕਾਂ ਨੇ ਆ ਜਾਣਾ, ਜਿਹੜੇ ਗ੍ਰਾਹਕ ਲੱਗੇ ਹੋਏ ਸੀ। ਇਹਨਾਂ ਨਹੀਂ ਕਹਿੰਦੇ ਵੀ ਚੱਲ ਤੁਸੀਂ ਸਾਡੇ ਤੋਂ ਬੰਦ ਕਹਿ ਦੋ ਵੀ ਖਾਲੀ ਕਰ ਦਿਓ ਤੇ ਅਸੀਂ ਵੇਚ ਵੇਚਣਾ ਆ। ਉਹ ਵਿੱਚੇ ਕਿਰਾਇਆ ਲਈ ਜਾਣ ਤੇ ਵਿੱਚੇ ਹੀ ਗ੍ਰਾਹਕ ਵਾੜੀ ਜਾਣ ਵੀ ਅਸੀਂ ਵਿਕਣਾ ਲਾਇਆ ਆ। ਅੱਛਾ, ਮੈਂ ਤੇ ਇਹੀ ਕਹਿੰਦੀ ਆ, ਮੇਰੀ ਤੇ ਇਹੀ ਸਾਰੇ ਅੱਗੇ ਰੱਬ ਦੇ ਅੱਗੇ ਬੇਨਤੀ ਆ, ਅਰਜ਼ੋਈ ਆ ਕਿ ਘਰ ਸਭ ਨੂੰ ਦੇਵੇ, ਘਰ ਤੋਂ ਵਾਂਝਾ ਨਾ ਕਿਸੇ ਨੂੰ ਰੱਖੀ, ਭਾਵੇਂ ਪੰਜਾਹ ਨਹੀਂ ਤੇ ਪੱਚੀ ਦੇਵੇ, ਸੌ ਨਹੀਂ ਤੇ ਪੰਜਾਹ ਦੇ, ਦੇਣਾ ਸਭ ਨੂੰ ਚਾਹੀਦਾ।
ਰੱਬ ਅੱਗੇ ਅੱਗਾ ਰੱਬ ਸਭ ਨੂੰ ਕਰ ਦੇ ਦੇਣਾ ਸਭ ਨੂੰ।
ਚੱਲ ਅੱਛਾ ਕੋਈ ਨਾ।
ਆਪਣੀ ਕੁੱਲੀ, ਆਪਣੀ ਤੇ ਕੱਖਾਂ ਦੀ ਕੁੱਲੀ ਤੇ ਵੀ ਮਾਣ ਹੁੰਦਾ ਹੈ।
ਅੱਛਾ ਅੱਛਾ ਅੱਛਾ, ਕੀ ਕਹਿੰਦਾ ਸੀ ਫਿਰ ਹੋਰ?
ਮੰਮਾ ਤੇ ਬੜਾ ਫਾਲਤੂ ਬੋਲਦਾ। ਉਧਰੋਂ ਆ ਨਾਲ ਵਾਲੇ ਨਾਲ ਵਾਲੇ ਗੁਆਂਢੀ ਵੀ ਆ ਗਏ ਜਾਣ ਕੇ ਮਕਾਨ ਮਾਲਕ ਨੂੰ ਜੇ ਆ ਕੇ ਤੇ ਬੋਲਣ ਲੱਗ ਗਏ। ਹਾਂ ਹਾਂ, ਇੱਥੇ ਹੈ ਆ ਭਾਜੀ, ਤੇ ਮਕਾਨ ਤੇ ਖਾਲੀ ਹੋਣਾ, ਰਿਪੇਅਰ ਕਰਾਓ, ਬੜਾ ਚਿਰ ਹੋ ਗਿਆ ਤੁਹਾਨੂੰ ਰਿਪੇਅਰ ਕਰਾਇਆ ਨੂੰ। ਭਲਾ ਬੰਦਾ ਤਾਂ ਤੁਹਾਨੂੰ ਕੀ ਕੰਮ ਸੀ ਵਿੱਚ? ਅੰਕਲ ਉਹ ਨਾਲ ਬੜਾ ਆ ਗਿਆ, ਹਾਂ ਹਾਂ ਜੀ ਭਾਈ, ਰਿਪੇਅਰ ਤੇ ਹੋਣੇ ਵਾਲਾ ਤੁਹਾਡਾ ਘਰ, ਹੁਣ ਰਿਪੇਅਰ ਰਿਪੂਰ ਕਰਾਓ। ਮੈਂ ਫਿਰ ਬੋਲੀ ਨਹੀਂ ਅੰਕਲ ਨੂੰ। ਮੈਂ ਕਿਹਾ ਵੀ ਤੁਸੀਂ ਹੁਣ ਕੀ ਬੋਲਣਾ, ਮਕਾਨ ਮਾਲਕ ਮਕਾਨ ਮਾਲਕ ਰਲੇ ਆ ਤੇ ਕਿੱਦਾਂ ਬੋਲਣਾ।
ਹਾਏ, ਫਿਰ ਇਹ ਤਾਂ ਇਹਦਾ ਹਿਸਾਬ ਵੀ ਕਿਰਾਏਦਾਰ ਵਿਚਾਰੇ ਦੀ ਕੋਈ ਜ਼ਿੰਦਗੀ ਨਹੀਂ, ਕਿਰਾਏਦਾਰ ਦੀ ਵਿਚਾਰੇ ਦੀ ਕੋਈ ਵੈਲਿਊ ਨਹੀਂ ਹੈਗੀ।
ਹਾਂ।
ਜਿਹੜਾ ਅਗਲਾ ਕਿਰਾਇਆ ਵੀ ਦਿੰਦਾ, ਜੇ ਕਿਰਾਇਆ ਦਊਗਾ ਤੇ ਰਹੂਗਾ ਤੇ ਹੈ ਹੀ।
ਹਾਂਜੀ ਮੰਮਾ, ਇਹ ਤੇ ਹੈ ਆ।
ਅਸੀਂ ਕੋਈ ਤੋੜ ਫੋੜ ਕੀਤੀ ਆ ਜਾਂ ਅਸੀਂ ਕੋਈ ਕਿਸੇ ਤਰ੍ਹਾਂ ਦਾ ਉਹਨਾਂ ਦਾ ਤੋੜ ਫੋੜ ਕੀਤੀ ਆ?
ਮੰਮਾ ਬੂਹੇ ਵਿੱਚ ਅਸੀਂ ਕਿੰਨਾ ਕੰਮ ਕਰਵਾਉਂਦੇ ਆ, ਕਦੀ ਉੱਤੇ ਕਦੀ ਥੱਲੇ।
ਪੰਜ ਹਜ਼ਾਰ ਦਿੰਦੇ ਆ, ਬਿਜਲੀ ਦਾ ਬਿੱਲ ਅਲੱਗ ਤੋਂ ਲੈਂਦੇ ਨੇ, ਹੈਨਾ?
ਹਾਂਜੀ, ਬਿਜਲੀ ਦਾ ਬਿੱਲ ਅਲੱਗ ਤੋਂ ਲੈ।
ਹਜੇ ਬਿਜਲੀ ਫ੍ਰੀ ਆ, ਫਿਰ ਵੀ ਬਿਜਲੀ ਦਾ ਕਿਰਾਏਦਾਰ ਨੂੰ ਠੋਕ ਕੇ ਬਿਜਲੀ ਦਾ ਬਿੱਲ ਲਾਉਂਦੇ ਨੇ।
ਹਾਂਜੀ, ਸੁਣਦੇ ਨਾ ਆਪ ਤੇ ਕਹਿੰਦੇ ਨੇ ਸਾਨੂੰ, ਅਸੀਂ ਤੇ ਬਿੱਲ ਨਹੀਂ ਦਿੰਦੇ ਸੀ ਬਿੱਲ ਤੇ ਵਿਚਾਰੇ ਉਹ ਕ- ਸਾਡੇ ਵਰਗੇ ਮ- ਕਿਰਾਏਦਾਰਾਂ ਤੋਂ ਕਹਿੰਦੇ ਨੇ ਗਿਆਰਾਂ ਰੁਪਏ ਯੂਨਿਟ ਲੈਣੀ ਆ, ਪੰਦਰਾਂ ਰੁਪਏ ਯੂਨਿਟ ਲੈਣੀ ਆ।
ਤੇ ਮਕਾਨ ਕਹਿੰਦੇ ਨੇ ਜੇ ਅਸੀਂ ਤੇ ਕਹੀਏ, ਕੋਈ ਕਹੀਏ ਕੀ ਕਹਿਣਾ ਹੁੰਦਾ ਆ, ਕਿਰਾਏਦਾਰ ਤੇ ਵਿਚਾਰਾ ਉਧਰੋਂ ਵੀ ਮਰਿਆ ਤੇ ਉਧਰੋਂ ਵੀ ਮਰਿਆ।
ਮੰਮਾ ਕੀ ਕਹਿਣਾ।
ਜੇ ਕਹਿ ਦਿੰਦਾ ਨਾ ਵੀ ਮੈਂ ਦਸ ਦੀ ਨਹੀਂ, ਮੈਨੂੰ ਨੌ ਕਰ ਦੋ ਜਾਂ ਅੱਠ ਕਰ ਦੋ, ਤੇ ਕਹਿ ਦਿੰਦੇ ਨੇ ਲੈ ਜਦੋਂ ਤੋੜ ਫੋੜ ਹੋਈ ਜਾਂ ਕੋਈ ਗੱਲਬਾਤ ਹੋਈ ਤੇ ਸਾਨੂੰ ਸਾਡਾ ਮੀਟਰ ਆ, ਸਾਨੂੰ ਹੀ ਪੈਣਾ ਹੈ ਨਾ, ਤੁਸੀਂ ਤੇ ਚਲੇ ਜਾਣਾ ਹੈ।
ਹਾਂ, ਤੁਸੀਂ ਤੇ ਚੱਲ।
ਤੁਹਾਡਾ ਬੰਦਾ ਪੁੱਛੇ, ਬੰਦਾ ਮੀਟਰ ਨਾਲ ਲਟਕਿਆ ਰਹਿੰਦਾ।
ਇਹ ਬੜਾ ਮੈਂ ਤੇ ਚੱਲ ਕੋਈ ਨਹੀਂ, ਮੈਂ ਫੋਨ ਕਰਕੇ ਪੁੱਛਾਂ ਵੀ ਉਹ ਸੰਦੀਪ ਘਰ ਸੀਗੀ ਤੇ ਵੀ ਤੁਸੀਂ ਇਸ ਤਰ੍ਹਾਂ ਕੋ ਕੀਤਾ ਹੈ।
ਪੁੱਛ ਲਓ। ਆਂਟੀ ਨੂੰ ਕਹੋ, ਆਂਟੀ ਨੂੰ ਫੋਨ ਕਰਕੇ ਕਹੋ।
ਪ੍ਰਗਟ ਨੂੰ ਕਹਿਨੀ ਆ।
ਕਹੋ ਆਂਟੀ ਨੂੰ, ਅੰਕਲ ਜੀ ਨੂੰ ਨਾ ਕਰਿਓ, ਆਂਟੀ ਨੂੰ ਕਰਕੇ ਪੁੱਛੋ ਤੁਸੀਂ। ਕਹਿ ਦੋ ਏਦਾਂ ਨਾ, ਅੰਕਲ ਨੂੰ ਕਹਿ ਦੋ ਵੀ ਏਦਾਂ ਗਲੀ ਵਿੱਚ ਆ ਕੇ ਨਾ ਬੋਲਿਆ ਕਰਨ, ਚੰਗਾ ਲੱਗਦਾ ਆ? ਅਸੀਂ ਕਿਰਾਇਆ ਦੇ ਕੇ ਰਹਿੰਦੇ, ਕਿਤੇ ਉਂਝ ਥੋੜੀ ਰਹਿੰਦੇ ਹਾਂ।
ਹੈਲੋ।
ਮੈਂ ਚਾਹ ਬਣਾ ਕੇ ਲਿਆਈ।
ਹੈਲੋ ਭੈਣ। ਅੱਛਾ, ਕੀ ਗੱਲ ਹੋਈ ਸੀਗੀ? ਇਹ ਭਰਾ ਆਇਆ ਸੀ ਇੱਧਰ ਕਿ ਮੈਂ ਤਾਂ ਘਰ ਕੋਈ ਨਹੀਂ ਸਾਂ ਤੇ ਵਹੁਟੀ ਘਰ ਸੀਗੀ, ਤੇ ਵਹੁਟੀ ਤੇ ਵਿਚਾਰੀ ਰੋਣ ਕੀ ਹੋਈ ਸੀ ਤੇ ਮੈਂ ਵੀ ਬਾਹਰ ਗਈ ਹੋਈ ਸੀ, ਮੈਂ ਘਰ ਨਹੀਂ ਸੀ। ਚਲੋ ਮੈਂ ਘਰ ਹੁੰਦੀ ਤੇ ਵੱਖਰੀ ਗੱਲ ਸੀਗੀ, ਹਨਾ? ਵਹੁਟੀ ਉਹਨੂੰ ਕੀ ਪਤਾ ਹੋਏ ਵੀ ਕੀ ਗੱਲ ਆ। ਕਹਿੰਦੀ ਇਹ ਸਾਡਾ ਮਕਾਨ ਆ ਕਰ ਦੋ, ਖਾਲੀ ਕਰ ਦੋ, ਇਹ ਆ ਉਹ ਆ, ਤੁਸੀਂ ਤੋੜ ਫੋੜ ਕੀਤੀ ਹੈ, ਤੁਸੀਂ ਆਹ ਕੀਤਾ ਆ। ਭੈਣ, ਕਿਹੜੀ ਤੋੜ ਫੋੜ ਕੀਤੀ ਆ? ਅਸੀਂ ਜੇ ਕਹਿੰਦੇ ਆ ਤੇ ਅਸੀਂ ਕਿਹਾ ਆ ਵੀ ਚਲੋ ਜੇ ਸਾਡੇ ਬੱਚਿਆਂ ਨੇ ਲੀਕ ਲੀਕ ਬਲੀਕੇ, ਸਾਡੇ ਵੀ ਤੇ ਬੱਚੇ ਹੀ ਨੇ ਨਾ। ਜੇ ਭੈਣ ਮਕਾਨ ਮਾਲਕਾਂ ਦੇ ਬੱਚੇ ਨੇ ਤੇ ਸਾਡੇ ਵੀ ਬੱਚੇ ਹੀ ਨੇ, ਹੈ ਨਾ? ਜੇ ਤੁਹਾਡੇ ਭੈਣ ਬੱਚੇ ਨੇ ਤੇ ਸਾਡੇ ਵੀ ਤੇ ਬੱਚੇ ਹੀ ਨੇ, ਖੂਨ ਤੇ ਬਰਾਬਰ ਆ। ਨਾ ਸਾਡੇ ਬੱਚਿਆਂ ਨੂੰ ਕੋਈ ਬਾਹਰ ਨਿਕਲਣ ਦੇਵੇ, ਨਾ ਸਾਡੇ। ਤੁਸੀਂ ਇੱਕ ਦਿਨ ਵੀ ਆ ਕੇ ਪੁੱਛਿਆ ਆ? ਭੈਣ, ਕਿਰਾਇਆ ਲੈਂਦੇ ਜੋ, ਇੱਕ ਦਿਨ ਵੀ ਆ ਕੇ ਤੁਸੀਂ ਪੁੱਛਿਆ ਵੀ ਕਿਵੇਂ ਰਹਿੰਦੇ ਹੋ, ਕਿਵੇਂ ਸਾਡਾ ਪੜੋਸ ਤੁਹਾਡੇ ਨਾਲ ਰਹਿੰਦਾ ਹੈ? ਹਨਾ? ਸਾਡੇ ਵਿੱਚ ਵੀ ਜਾਨ ਆ, ਅਸੀਂ ਵੀ ਇੱਕ ਬੰਦੇ ਆ। ਕੀ ਹੋ ਗਿਆ ਹੈ ਰੱਬ ਦੇ ਘਰ ਦੇ ਵਿੱਚ? ਅੱਛਾ, ਨਹੀਂ ਉਹ ਗੱਲ ਕੋਈ ਨਹੀਂ। ਨਹੀਂ, ਮੈਂ ਤੇ ਗੱਲ ਕਰਨ ਡਈ ਆ ਤੇਰੇ ਨਾਲ। ਤਾਂ ਐਡਾ ਪੜੋਸ ਭੈੜਾ ਆ, ਤੁਸੀਂ ਇੱਕ ਦਿਨ ਨਹੀਂ ਪੁੱਛਿਆ? ਲੈਂਟਰ ਪਾਇਆ ਉਹਨਾਂ ਨੇ ਨਾਲ ਤੇ ਸਾਡੇ ਇੰਨਾ ਗੰਦ ਪਾ ਦਿੱਤਾ ਹੈ ਨਾ। ਜੇ ਤੁਸੀਂ ਰਹਿੰਦੇ ਹੁੰਦੇ ਤੇ ਆਣ ਕੇ ਚੁੱਕਦੇ ਨਾ, ਤੇ ਸਾਡੇ ਕੋਲ ਉਹਨਾਂ ਨੇ ਚੁੱਕਾ ਨਹੀਂ ਕਿ ਕਿਰਾਏਦਾਰ ਨੇ ਆਪੇ ਹੀ ਚੁੱਕਣਗੇ। ਅਸੀਂ ਫਿਰ ਵੀ ਚੁੱਕਿਆ। ਕਿਰਾਏਦਾਰ ਦੀ ਕੋਈ ਜ਼ਿੰਦਗੀ ਕੋਈ ਨਹੀਂ, ਕਿਰਾਏਦਾਰ ਚ ਕਾਹਦੀ ਜਾਨ ਆ? ਕਿਰਾਏਦਾਰ ਦਾ ਤੇ ਆ ਮਕਾਨ ਮਾਲਕਾਂ ਦਾ ਤੇ ਬਲੱਡ ਲਾ ਲਿਆ ਤੇ ਕਿਰਾਏਦਾਰਾਂ ਦਾ ਕਾਲਾ ਆ। ਕਿਰਾਏਦਾਰਾਂ ਤੋਂ ਤਾਂ ਨਫ਼ਰਤ ਹੀ ਬੜੀ ਕਰਦੇ ਨੇ। ਅੱਛਾ ਅੱਛਾ, ਨਾ ਤੁਸੀਂ ਤੁਸੀਂ ਰਿਪੇਅਰ, ਅੱਛਾ ਰਿਪੇਅਰ, ਅਰੇ ਰਿਪੇਅਰ ਮੈਂ ਰਹਿਣ ਦੋ। ਸਾਡਾ ਵੀ ਨਾ ਹੀ ਨਾ ਸੋਚਿਆ ਹੀ ਹੋਇਆ, ਅਸੀਂ ਵੀ ਲੈ ਹੀ ਲੈਣਾ ਹੈ, ਭਾਵੇਂ ਅਸੀਂ ਕਿਸੇ ਤਰ੍ਹਾਂ ਲਈਏ, ਹੈ ਨਾ? ਅਸੀਂ ਲੈ ਹੀ ਲੈਣਾ। ਤੁਸੀਂ ਸਾਹ ਛੇ ਕੁ ਮਹੀਨੇ ਖਲੋ ਜਾਓ, ਅਸੀਂ ਆਪਣਾ ਲੈ ਲੈਣਾ ਆ। ਗੱਲਬਾਤ ਚੱਲਣ ਡਈ ਆ। ਨਹੀਂ ਅੜੀਏ, ਇੰਜ ਨਾ ਕਰੋ। ਕਿਉਂ ਕਿਰਾਇਆ ਵਧਾਉਣਾ ਆ? ਹੋ ਹਾਏ ਭੈਣ, ਵੇਖ ਪ੍ਰਗਟ ਭੈਣ, ਜੇ ਤੁਸੀਂ ਕਿਰਾਇਆ ਕਿਰਾਇਆ ਵਧਾਉਣਾ ਤਾਂ ਸਿੱਧੀ ਗੱਲ ਕਹੋ ਵੀ ਕਿਰਾਇਆ ਵਧਾਉਣਾ, ਖਾਲੀ ਕਿਉਂ ਕਹਿੰਦੇ ਹੋ?
ਕੋਈ ਗੱਲ ਹੀ ਨਹੀਂ, ਸਾਡੇ ਬੱਚੇ ਕਿਹੜੇ ਵੇਲੇ ਭੈਣ ਬੋਲਾਂ ਮਾਰੀ ਕਿਸੇ? ਸਾਡੇ ਬੱਚੇ ਡਰ ਡਰ ਕੇ ਵਿਚਾਰੇ ਰਹਿੰਦੇ ਨੇ। ਕਿਹੜੇ ਵੇਲੇ ਸਾਡੇ ਬੱਚਿਆਂ ਨੇ ਬੋਲ ਮਾਰੀ ਆ? ਨਾ ਬੋਲ ਨਹੀਂ ਮਾਰੀ, ਐਵੇਂ ਹੀ ਕਰਦੀ। ਅੱਛਾ ਅੱਛਾ, ਠੀਕ ਹੈ, ਚੱਲ ਕੋਈ ਨਹੀਂ, ਛੇ ਛੇ ਕੁ ਮਹੀਨੇ ਦੀ ਗੱਲ ਆ ਜੇ ਤੁਹਾਡੇ ਅੱਗੇ ਰਿਕਵੈਸਟ ਹੀ ਆ ਵੀ ਤੁਸੀਂ ਸਾਨੂੰ ਰਹਿਣ ਦੇਵੋ। ਭੈਣ, ਮੇਰੀ ਤੇ ਰਿਕਵੈਸਟ ਆ ਵੀ ਚੱਲ ਅੱਛਾ, ਅਸੀਂ ਕਿਰਾਇਆ ਵੀ ਦਿੰਦੇ ਆ। ਕਿਰਾਇਆ ਵਧਾਉਣਾ? ਅੱਛਾ ਅੱਛਾ ਅੱਛਾ, ਲੈ ਦੱਸ। ਚਲੋ ਅੱਛਾ, ਕੋਈ ਨਾ, ਕਹਿੰਦੇ ਹੁੰਦੇ ਨੇ ਮਰੀ ਤਾਂ ਜੇ ਸਾਹ ਨਹੀਂ ਆਇਆ। ਕੋਈ ਨਾ। ਅੱਛਾ, ਫਿਰ ਰਹਿਣ ਦੇਵੋਗੇ?
ਮੰਮੀ ਕੀ ਕਹਿੰਦੇ ਨੇ ਆਂਟੀ?
ਚੱਲ ਠੀਕ ਹੈ।
ਕੀ?
ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਗੱਲ ਤੇ ਸਾਰੀ ਆ ਕਿਰਾਇਆ ਵਧਾਉਣ ਦੀ।
ਹਾਂਜੀ।
ਕਹਿੰਦੇ ਨੇ ਵੀ ਅਸੀਂ ਕਿਰਾਇਆ ਵਧਾਉਣਾ ਆ। ਇਹ ਕਹਿੰਦੀ ਆ ਇਸ ਤਰ੍ਹਾਂ। ਮੈਂ ਕਿਹਾ ਵੀ ਮੈਂ ਨਹੀਂ ਕਹਿਣਾ ਕੀ ਆ। ਕਹਿੰਦੇ ਨੇ ਕਿ ਨਹੀਂ। ਮੈਂ ਕਿਹਾ ਕੀ ਗੱਲ, ਤੁਸੀਂ ਸਾਨੂੰ ਛੇ ਕੁ ਮਹੀਨੇ ਰਹਿਣ ਦਿਓ, ਅਸੀਂ ਆਪਣੋ ਬੰਦੋਬਸਤ ਕਰ ਲੈਂਦੇ, ਜਾਂ ਸਾਡਾ ਮਕਾਨ ਦਾ ਬਣਿਆ ਤੇ ਮਕਾਨ ਲੈ ਲਵਾਂਗੇ, ਕਿਸ਼ਤਾਂ ਤੇ ਲੈ ਲਵਾਂਗੇ।
ਹਮ। ਨਹੀਂ, ਕਿਸ਼ਤਾਂ ਤੇ ਵੀ ਕੀ ਲੈਣਾ, ਵਾਹਿਗੁਰੂ ਜੀ ਮਿਹਰ ਕੀਤੀ ਤਾਂ ਆਪਾਂ ਆਪਣਾ ਹੀ ਲੈ ਲੈਣਾ।
ਤੇ ਆਹੋ, ਤੇ ਕਹਿੰਦੀ ਆ ਨਹੀਂ, ਫਿਰ ਤੁਸੀਂ ਐਂ ਕਰਨਾ, ਜੇ ਰਹਿਣਾ ਛੇ ਮਹੀਨੇ ਤਾਂ ਕਿਰਾਇਆ ਵਧਾਓ। ਕਹਿੰਦੀ ਕਹਿੰਦੀ ਆ, ਮੈਂ ਪੰਜ ਦਿੰਦੇ ਆ, ਕਹਿੰਦੀ ਤੁਸੀਂ ਅਸੀਂ ਛੇ ਲੈਣੇ।
ਬਸ ਮੰਮਾ, ਕਿਰਾਏ ਦੀ ਸੀ ਗੱਲ। ਬੱਚਿਆਂ ਦੀ ਕੀ ਗੱਲ ਕਰਦੇ ਸੀ ਵੀ ਬੋਲ?
ਬੱਚਿਆਂ ਦੀ ਕਹਿੰਦੀ ਤੁਹਾਡੇ ਬੱਚੇ ਸਾਨੂੰ ਮਕਾਨ ਗੁਆਂਢੀ ਕਹਿੰਦੇ ਨੇ ਤੁਸੀਂ ਬੋਲ ਮਾਰੀ ਆ, ਬੱਚੇ ਇਹਨਾਂ ਦੇ ਇੰਝ ਕਰਦੇ। ਸਾਡੇ ਬੱਚੇ ਕਿੱਥੇ ਇਸ ਤਰ੍ਹਾਂ ਕਰਦੇ ਨੇ? ਸਾਡੇ ਬੱਚੇ ਤੇ ਕੋਈ ਵੀ ਨਹੀਂ ਇਸ ਤਰ੍ਹਾਂ ਕਰਦੇ।
ਮੰਮਾ, ਹੁਣ ਬੱਚਿਆਂ ਦੀ ਉਮਰ ਆ ਖੇਡਣ ਦੀ।
ਸਾਡੇ ਬੱਚੇ ਤੇ ਵਿਚਾਰੇ ਹੈ ਨਾ, ਉਹਨਾਂ ਦੇ ਬੱਚੇ ਬੱਚੇ ਨੇ ਤੇ ਸਾਡੇ ਬੱਚੇ ਬੱਚੇ ਕੋਈ ਨਹੀਂ ਗੇ।
ਹਾਂ। ਹਾਂ, ਆਪ ਮੰਮਾ ਇਹਨਾਂ ਦੇ ਨਿੱਤ ਸਾਡੇ ਘਰ ਬੋਲਾਂ ਡਿੱਗਦੀਆਂ ਨੇ, ਛੱਤਾਂ ਤੇ ਟੱਪਦੇ ਆ।
ਸਾਡੇ ਬੱਚੇ ਨਹੀਂ, ਇਹਨਾਂ ਦੇ ਬੱਚੇ ਨਹੀਂ ਤੇ ਸਾਡੇ ਬੱਚੇ ਨਹੀਂ। ਹੇ ਵਾਹਿਗੁਰੂ, ਮੇਰੀ ਤੇ ਇਹੀ ਬੇਨਤੀ ਆ, ਮੇਰੀ ਤੇ ਇਹੀ ਰਿਕਵੈਸਟ ਆ ਕਿ ਘਰ ਸਭ ਨੂੰ ਦਵੀਂ ਔਰ ਹਰ ਇੱਕ ਨੂੰ। ਕਹਿੰਦੇ ਨੇ ਸਿਆਣਿਆਂ ਦੀ ਕਹਾਵਤ ਆ, ਕੁੱਲੀ ਔਰ ਜੁੱਲੀ ਸਭ ਨੂੰ ਦਵੀਂ। ਸਾਨੂੰ ਭਾਵੇਂ ਥੋੜਾ ਹੀ ਦੇ ਦੀ, ਪਰ ਦਵੀਂ ਜ਼ਰੂਰ। ਉਹਨਾਂ ਦੇ ਬੱਚੇ ਬੱਚੇ ਨੇ ਤੇ ਸਾਡੇ ਬੱਚੇ ਬੱਚੇ ਕੋਈ ਨਹੀਂ ਆ।
ਹਾਂਜੀ, ਬੱਚੇ ਦੇਖ ਲਓ ਗੁਆਂਢੀ ਕਿੰਨੇ ਖਰਾਬ ਨੇ, ਦੱਸਿਆ ਆ ਉੱਧਰ।
ਸਾਡੇ ਬੱਚਿਆਂ 'ਚ ਨਹੀਂ ਜਾਨ ਹੈਗੀ ਹੈ ਨਾ? ਸਾਡੇ ਬੱਚੇ ਮਾੜਾ ਖਾਂਦੇ ਨੇ?
ਅਸੀਂ ਕਹਿੰਦੇ ਕਿ
ਨਾ ਮਾੜਾ ਖਾਂਦੇ ਨੇ ਤੇ ਨਾ ਮਾੜਾ ਪਾਉਂਦੇ ਨੇ, ਤੇ ਅਸੀਂ ਨਾ ਮਾੜਾ ਅਸੀਂ ਇਸ ਤਰ੍ਹਾਂ ਕਰਨੇ, ਫਿਰ ਵੀ ਸਾਨੂੰ ਇੰਨੀ ਇੰਨੀਆਂ ਗੱਲਾਂ ਕਰਕੇ ਜਾਂਦੇ ਨੇ, ਹਨਾ? ਕਹਿੰਦੇ ਨੇ ਕਿਸ ਤਰ੍ਹਾਂ ਦੇ ਬਹਿੰਦੇ ਨੇ, ਹਾਏ ਸਾਡਾ ਖੂਨ ਹੋਰ ਆ।
ਬਹਿੰਦੇ ਨੇ, ਇੱਥੋਂ ਤੱਕ ਸਾਰੀਆਂ ਗੱਲਾਂ ਕਰਦੇ ਨੇ।
ਸਾਡਾ ਕਿਸ ਤਰ੍ਹਾਂ, ਸਾਨੂੰ ਰਹਿਣ ਦਾ ਨਹੀਂ ਪਤਾ। ਅਸੀਂ ਤੇ ਆਪਣੇ ਮਕਾਨ ਮਾਲਕਾਂ ਨਾਲ ਵੀ ਵਧੀਆ ਸਫਾਈ ਕਰਦੇ।
ਹਾਂਜੀ।
ਤੇ ਮੇਰੀ ਤੇ ਇਹੀ ਰਿਕੁਐਸਟ ਹੈ ਵੀ ਘਰ ਸਭ ਨੂੰ ਦੇ।
ਮੰਮਾ, ਸਫਾਈ ਤਾਂ ਹਰ ਕੋਈ ਆਪਣਾ ਹੋਵੇ। ਹੁਣ ਕੁੱਤਾ ਹੁੰਦਾ, ਕੁੱਤਾ ਵੀ ਪੁੱਛ ਮਾਰ ਕੇ ਸਾਫ਼ ਕਰਕੇ। ਅਸੀਂ ਵੀ ਤੇ ਇਨਸਾਨ ਆ, ਅਸੀਂ ਤਾਂ ਸਫਾਈ ਕਰਕੇ ਰਹਿੰਦੇ ਆ। ਹਰ ਵੇਲੇ ਝਾੜੂ ਪੋਚੇ ਲਾਈਦੇ ਨੇ, ਵਾਈਪਰ ਫਰਨੈਲ ਦੇ ਨਾਲ ਅਸੀਂ ਪੋਚੇ ਲਾਈਏ ਵੀ ਅਸੀਂ ਤੁਸੀਂ ਥੋੜ੍ਹੀ ਰਹਿੰਦੇ ਤੇ ਸਾਡੇ ਬੱਚੇ ਰਹਿੰਦੇ, ਅਸੀਂ ਆਪਣੇ ਬੱਚਿਆਂ ਲਈ ਸਫਾਈ ਕਰਨੀ ਹੈ, ਸਾਡੇ ਲਈ ਥੋੜ੍ਹੀ ਕਰਨੀ ਅਸੀਂ ਤੇ। ਚਲੋ ਮੰਮਾ, ਕੋਈ ਨਾ, ਰੱਬ ਤੇ ਵਾਹਿਗੁਰੂ ਜੀ ਤੇ ਵੇਖਦੇ ਹੀ ਨੇ। ਚਲੋ ਕੋਈ
ਇੰਨੀ ਸਾਡੀ ਬੇਇੱਜ਼ਤੀ ਕਰਦੇ ਨੇ। ਅਸੀਂ ਕਿਰਾਇਆ ਦਿੰਦੇ ਛੇ ਹਜ਼ਾਰ, ਅਸੀਂ ਕਿਰਾਇਆ ਦਿੰਦੇ ਆ, ਬਿਜਲੀ ਦਾ ਬਿੱਲ ਸਾਨੂੰ ਵੱਖਰਾ ਲਾਇਆ ਆ, ਤੇ ਕੀ ਕਰੀਏ, ਹਨਾ?
ਹਾਂ,
ਫਿਰ ਵੀ ਸਾਡੇ ਇਸ ਤਰ੍ਹਾਂ ਕਰਦੇ ਨੇ।
ਚਲੋ ਮੰਮਾ।
ਮੇਰੀ ਤੇ ਰਿਕਵੈਸਟ ਇਹੀ ਆ ਰੱਬ ਦੇ ਅੱਗੇ ਮੇਰੀ।
ਰੱਬਾ, ਇਸ ਤਰ੍ਹਾਂ ਕਿਸੇ ਨਾਲ ਨਾ ਕਰੀ। ਪਿਤਾ, ਹਰ ਇੱਕ ਨੂੰ ਘਰ ਦੇਵੀਂ, ਹਰ ਇੱਕ ਨੂੰ ਘਰ ਦੇਵੀਂ। ਅਸੀਂ ਸਭ ਕੁਝ ਕਰਨੇ, ਫਿਰ ਵੀ ਸਾਡੀ ਕਿੰਨੇ ਕਿੰਨੀ ਬੇਇੱਜ਼ਤੀ ਹੁੰਦੀ ਆ। ਮੇਰੀ ਤੇ ਇਹੀ, ਸਭ ਨੂੰ ਘਰ ਦੇਵੀਂ ਔਰ ਕੋਈ ਵੀ ਘਰ ਤੋਂ ਵਾਂਝਾ ਨਾ ਹੋਵੇ। ਅਸੀਂ ਅੱਧੇ ਹੀ ਖਾ ਲਾਂਗੇ, ਅਸੀਂ ਥੋੜ੍ਹੇ ਹੀ ਖਾ ਲਾਂਗੇ, ਪਰ ਸਾਨੂੰ ਘਰ ਜ਼ਰੂਰ ਦੇਵੀਂ। ਮੇਰੀ ਇਹ ਰੱਬ ਦੇ ਅੱਗੇ ਬੇਨਤੀ ਹੈ ਵੀ ਮੈਨੂੰ ਘਰ ਜ਼ਰੂਰ ਦੇਵੇ, ਹਰ ਕਿਸੇ ਨੂੰ ਦੇਵੇ। ਅਸੀਂ ਬਹੁਤ ਦੁਖੀ ਹਾਂ। ਅਸੀਂ ਕਿਰਾਇਆ ਵੀ ਦਿੰਦੇ ਹਾਂ, ਫਿਰ ਵੀ ਸਾਨੂੰ ਸੌ ਸੌ ਗੱਲਾਂ। ਉਹਨਾਂ ਦਾ ਪੜੋਸ ਹੀ ਨਹੀਂ ਸਾਨੂੰ ਜੀਣ ਦਿੰਦਾ। ਇੱਕ ਦਿਨ ਮਕਾਨ ਮਾਲਕ ਕਿਤੇ ਆ ਕੇ ਨਹੀਂ ਕਹਿੰਦਾ ਵੀ ਅਸੀਂ ਕਿਰਾਇਆ ਲੈਂਦੇ ਹਾਂ ਤੇ ਤੁਸੀਂ ਇਹ ਵੀ ਬੰਦੇ ਨੇ ਭਾਈ, ਇਹਨਾਂ ਨੂੰ ਕੁਝ ਨਹੀਂ ਕਹਿਣਾ। ਚਲੋ ਕੋਈ ਗੱਲ ਨਹੀਂ, ਮੈਂ ਜਾਵਾਂਗੀ। ਪ੍ਰਗਟ ਦੇ ਅੱਗੇ ਮੈਂ ਪ੍ਰਗਟ ਨੇ ਤੇ ਮੈਨੂੰ ਕੋਰੇ ਜਵਾਬ ਦਿੱਤਾ ਹੈ। ਕਹਿੰਦੀ ਨਹੀਂ, ਤੁਸੀਂ ਇਸ ਤਰ੍ਹਾਂ ਹੀ ਕਰੋ, ਤੁਸੀਂ ਕਿਰਾਇਆ ਵਧਾ ਦਿਓ। ਚਲੋ ਅਸੀਂ ਹਜ਼ਾਰ ਰੁਪਈਆ ਹੋਰ ਦਿੰਦੇ ਹਾਂ, ਕੋਈ ਗੱਲ ਨਹੀਂ। ਅੱਜ ਨਾ ਬੱਚੇ ਆਉਂਦੇ ਨੇ ਨਾ ਸਕੂਲੋਂ ਤੇ ਮੈਂ ਆਉਂਦੀ ਨਾ ਉਹਨਾਂ ਨੂੰ ਟਿਊਸ਼ਨ ਛੱਡ ਆਵਾਂਗੀ ਆਉਂਦਿਆਂ ਨੂੰ। ਕੋਈ ਗੱਲ ਨਹੀਂ, ਅਸੀਂ ਗੁਜ਼ਾਰਾ ਕਰਨਾ, ਅਸੀਂ ਕੱਢਣੇ ਛੇ ਮਹੀਨੇ। ਉਹ ਸਾਡੀ ਵੀ ਸੁਣੇਗਾ ਉਤਲਾ ਕਿਤੇ ਸਾਡੀ ਸੁਣੇਗਾ ਨਾ ਸਾਡੀ ਵੀ ਸੁਣੇਗਾ। ਅਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਹੋਏ ਨੇ। ਪਰ ਮਕਾਨ ਮਾਲਕਾਂ ਨੂੰ ਇੰਜ ਕੋਈ ਨਹੀਂ ਕਰਨਾ ਚਾਹੀਦਾ, ਜਿਸ ਤਰ੍ਹਾਂ ਸਾਡੇ ਨਾਲ ਕੀਤੀ, ਕਰਨਾ ਨਹੀਂ ਚਾਹੀਦਾ। ਹਰ ਇੱਕ 'ਚ ਇੱਕੋ ਜਿਹੀ ਜਾਨ ਹੈ, ਕਦੀ ਉਹ ਵੀ ਤੇ ਕਿਰਾਏ ਤੇ ਹੋਣਗੇ ਹੀ ਨਾ। ਕਦੀ ਅਸੀਂ ਕਹਿੰਦੇ ਸਾਨੂੰ ਤੁਸੀਂ ਰੱਬਾ ਸਾਨੂੰ ਤੁਸੀਂ ਉਹ ਨਾ ਦਵੋ, ਅਸੀਂ ਗੱਡੀਆਂ ਘੋੜੇ ਨਹੀਂ ਮੰਗਦੇ, ਸਾਨੂੰ ਘਰ ਰਹਿਣ ਲਈ ਬਸ ਘਰ ਦੇ ਦੇ। ਮੇਰੀ ਰੱਬ ਦੇ ਅੱਗੇ ਇਹੀ ਬੇਨਤੀ ਹੈ, ਰੱਬਾ ਘਰ ਦੇ ਦੇ, ਸਭ ਨੂੰ ਰਹਿਣ ਨੂੰ ਘਰ ਦੇਵੀਂ। ਬਸ ਮੈਂ ਇਹੀ ਰੱਬ ਨੂੰ ਕਹਿੰਦੀ ਹਾਂ। ਕਰਕੇ ਆਵਾਂ ਤੇ ਮੈਂ ਬੱਚਿਆਂ ਨੂੰ ਟਿਊਸ਼ਨ ਘੱਲ ਦੇਵਾਂਗੀ। ਮੇਰੇ ਰੱਬਾ, ਮੈਂ ਪੁੱਛ ਕੇ ਆਵਾਂ ਬੱਚਿਆਂ ਦਾ ਟਿਊਸ਼ਨ ਤੇ ਤੇ ਮੈਂ ਬੱਚਿਆਂ ਨੂੰ ਕੱਲ੍ਹ ਨੂੰ ਟਿਊਸ਼ਨ ਘੱਲ ਦੇਵਾਂਗੀ। ਘਰ ਦੇ ਰੱਬਾ।